ਸਿੱਧੂ ਮੂਸੇਵਾਲੇ ਦੇ ਮਰਨ ਤੋਂ ਬਾਅਦ ਜੋ ਹਵੇਲੀ ਮੂਹਰੇ ਇਕੱਠ ਸੀ, ਉਹ ਕਿੱਥੇ ਗਏ ਲੋਕ? ਅੱਜ ਸਤਾਰਾਂ ਮਿਲੀਅਨ ਸਿੱਧੂ ਬਾਈ ਦੇ ਚਾਹਣ ਵਾਲੇ ਸਨ, ਪਰ ਸਿੱਧੂ ਪਰਿਵਾਰ ਨਾਲ ਅੱਜ ਕੋਈ ਨਹੀਂ ਖੜ ਰਿਹਾ ਤੇ ਸਿੱਧੂ ਪਰਿਵਾਰ ਨੂੰ ਇਕੱਲੇ ਹੀ ਆਪਣੇ ਸਰਕਾਰਾਂ ਨਾਲ ਲੜਨਾ ਪੈ ਰਿਹਾ। ਜੇ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਹੁੰਦਾ ਤਾਂ ਉਹਨੇ ਆਪਣੇ ਪਰਿਵਾਰ ਨੂੰ ਕਦੇ ਵੀ ਐਵੇਂ ਰੋਲਣ ਨਹੀਂ ਦੇਣਾ ਸੀ, ਜੋ ਅੱਜ ਉਹਦਾ ਪਰਿਵਾਰ ਥਾਂ ਥਾਂ ਤੇ ਕੋਰਟ ਕਚਹਿਰੀਆਂ ਵਿੱਚ ਧੱਕੇ ਖਾ ਰਿਹਾ। ਤੇ ਸਿੱਧੂ ਪਰਿਵਾਰ ਨਾਲ ਆਪਣਾ ਵੀ ਫਰਜ਼ ਬਣਦਾ ਹੈ। ਅੱਜ ਸਿੱਧੂ ਆਪਣੇ ਵਿਚਕਾਰ ਨਹੀਂ ਹੈ, ਫਿਰ ਵੀ ਆਪਣਾ ਫਰਜ਼ ਬਣਦਾ ਹੈ ਕਿ ਸਿੱਧੂ ਪਰਿਵਾਰ ਨਾਲ ਆਪਾਂ ਖੜੀਏ। ਜੋ ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਹਨਾਂ ਨੇ ਬਹੁਤ ਵੱਡਾ ਹਿੱਸਾ ਗਾਇਬ ਕੀਤਾ, ਉਹਨੂੰ ਆਪਾਂ ਸਿੱਧੂ ਪਰਿਵਾਰ ਨੂੰ ਦਵਾਈਏ, ਜੋ ਕਿ ਨਿੱਕੇ ਸਿੱਧੂ ਦੀਆਂ ਲੋੜਾਂ ਪੂਰੀਆਂ ਹੋ ਸਕਣ।
ਅਸੀਂ ਤਾਂ ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਹੈ, ਅਸੀਂ ਤਾਂ ਤਾਂ ਤੁਹਾਡੇ ਕਰਕੇ ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ।
ਇਹ ਵੀਡੀਓ ਨੂੰ ਆਪਣਾ ਫਰਜ਼ ਮੰਨ ਕੇ ਇੰਨੀ ਜ਼ਿਆਦਾ ਸ਼ੇਅਰ ਕਰੋ ਕਿ ਇਹ ਸਰਕਾਰਾਂ ਤੱਕ ਪਹੁੰਚ ਜਾਵੇ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜੀ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ, ਮੁਸ਼ਕਿਲ ਵਕਤ ਵਿੱਚ ਬਦਲੇ ਲੋਕ ਚਾਹੇ ਕਿੰਨੇ ਵੀ ਚੰਗੇ ਹੋਣ, ਇੱਕ ਦਿਨ ਦਿਲੋਂ ਉਤਰ ਜਾਂਦੇ ਨੇ, ਤੇ ਕਿਹਾ ਅਸੀਂ ਇਨਸਾਫ ਜ਼ਰੂਰ ਲਵਾਂਗੇ, ਸਿੱਧੂ ਦੀ ਮਿਹਨਤ ਦੀ ਕਮਾਈ ਨੂੰ ਆਪਣੇ ਹੱਕ ਵਿੱਚ ਲਿਆਵਾਂਗੇ।
ਇੱਕ ਨਾ
ਆਪਣਾ ਸਾਰਿਆਂ ਦਾ ਵੀ ਫਰਜ਼ ਬਣਦਾ ਹੈ ਕਿ ਸਿੱਧੂ ਪਰਿਵਾਰ ਨਾਲ ਖੜ੍ਹ ਕੇ ਉਹਨਾਂ ਨੂੰ ਇਨਸਾਫ ਦਿਵਾਈਏ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।